ਅੱਜ ਇਹ بڑا ਨਗਰ ਕੀਰਤਨ ਬੋਲੋ ਬੋਲੋ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਡੇਰਾ ਸਾਹਿਬ ਤੋਂ ਆਰੰਭ ਹੋ ਰਿਹਾ ਸਮੁੱਚੇ ਪ੍ਰਬੰਧ ਦੇ ਵੱਲੋਂ ਗ੍ਰਾਮੀ ਅਕਾਲੀ ਦਲ ਦੇ ਵੱਲੋਂ ਸਪੱਕਾ ਪ੍ਰਬੰਧ ਕੀਤਾ ਗਿਆ ਜਿੱਥੇ ਇਹ بڑا ਨਗਰ ਕੀਰਤਨ ਦਾ ਆਪਣਾ ਇਸ ਪਾਵਨ ਸਥਾਨ 'ਤੇ ਹੋਇਆ ਤਕਰੀਬਨ 2 ਮਹੀਨੇ ਤੋਂ ਉੱਤੇ ਹੋ ਗਏ ਨੇ ਇਸ ਨਗਰ ਕੀਰਤਨ ਨੂੰ ਆਰੰਭ ਹੋਇਆ ਸੁਈਆਂ ਦੇ ਮਨਾਂ ਦੇ ਸ਼ੰਕੇ ਹੁੰਦੇ ਨੇ ਕਿ ਨਗਰ ਕੀਰਤਨ ਦਾ ਫਾਇਦਾ ਕੀ ਲਾਭ ਕੀ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੰਗਤ ਨੂੰ ਕਿ ਜਦੋਂ ਇਹ ਨਗਰ ਕੀਰਤਨ ਵੱਖ-ਵੱਖ ਬਾਹਰੀਆਂ ਸਟੇਟਾਂ ਦੇ ਵਿੱਚ ਜਾ ਰਿਹਾ ਸੀ ਉੱਥੋਂ ਦੇ ਲੋਕਾਂ ਨੇ ਦੇਖਿਆ ਉਹਨਾਂ ਨੇ ਦੇਖਿਆ ਕਿ ਉੱਥੋਂ ਗੱਸਰੇ ਕਿਰਪਾਨਾਂ ਪਈਆਂ ਹੋਈਆਂ ਨੇ ਸ਼ਬਦ ਗਾਇਨ ਹੋ ਰਹੇ ਨੇ ਇਤਿਹਾਸ ਸਰਵਣ ਕਰ ਰਹੀਆਂ ਨੇ ਸੰਗਤਾਂ ਉਹਨਾਂ ਨੇ ਪੁੱਛਿਆ ਇਹ ਕੌਣ ਨੇ ਉਹ ਪੁਸ਼ਤ ਨੇ ਇਹ ਕੌਣ ਨੇ ਸਸਣ ਬਾੜੇ ਦੱਸਿਆ ਇਹ ਗੁਰੂ ਕੇ ਇਲਾਕੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਫਲਵਾੜੀ ਹੈ ਇਹ ਸਿੱਖ ਰੇ ਕਹਿੰਦੇ ਉੱਤੋਂ ਕੀ ਪਹਿਨੇ ਹੋਇਆ ਕਹਿੰਦੇ ਇਹ ਗਾਤਰਾ ਕਿਰਪਾਨ ਹੈ ਕਹਿੰਦੇ ਹੈ ਗਾਤਰਾ ਕਿਰਪਾਨ ਕਹਿੰਦੇ ਸਾਨੂੰ ਅੱਜ ਤੱਕ ਇਹੀ ਦੱਸਿਆ ਗਿਆ ਕਿ ਇਹ ਸਿੱਖ ਕੌਮ ਸਿਰਫ ਪੰਗੜਾ ਪਾਣ ਜਉਗੀ ਐ ਦੋ ਕੂਈਆਂ ਤਾ ਨੂੰ ਕਰਕੇ ਇਕ ਲਾ ਤਾ ਨੂੰ ਕਰਕੇ ਬੱਲੇ ਬੱਲੇ ਕਰਨ ਜਉਦੀ ਐ ਜਦੋਂ ਉਹਨਾਂ ਨੇ ਸਤਿ ਸ੍ਰੀ ਅਕਾਲ ਦੇਖ ਬਾਦਰਾ ਮਹਾਰਾਜੀਆਂ ਦਾ ਪਾਵਰ ਇਤਿਹਾਸ ਇਸ ਇਸ ਨਗਰ ਕੀਰਤਨ ਦੇ ਦੁਆਰਾ ਸਰਵਣ ਕੀਤਾ ਉਹ ਹੈਰਾ ਲੋਕ ਕਹਿੰਦੇ ਹੈ ਸਾਡੀ ਹੌਂਦ ਜੇ ਬੱਚੀ ਤਾਂ ਸਤਿ ਸ੍ਰੀ ਅਕਾਲ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਕਰਕੇ ਆ ਜੇ ਹਿੰਦੂ ਹਿੰਦੁਸਤਾਨ ਬੱਚਿਆ ਸਤਿ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਧੰਨ ਭਾਈ ਮਤੀ ਦਾਦੀ ਧੰਨ ਭਾਈ ਸਦੀ ਦਾਦੀ ਧੰਨ ਭਾਈ ਦੇਵਾਲਾ ਜੀ ਇਨ੍ਹਾਂ ਦੀ ਸ਼ਹਾਦਤ ਕਰਕੇ ਬੱਚਿਆ ਹੈ ਦਿਰਕ ਚੰ ਨੂੰ ਦਾ ਆਪਰਾਪ ਸਾਗਾ ਕਿਨੋ ਬਟੋ ਕਦੋਂ ਮੈ ਸਾਗਾ ਸਾਥ ਰਹੇ ਕਿਤੀ ਜਨ ਕਰੀ ਸੀਸ ਦੀਆ ਪਰ ਸੀਨਾ ਉੱਤਰੀ ਧਰਮ ਹੇਤ ਸਾਕਾ ਜਨ ਕੀ ਆਸੀਸ ਕੀ ਆ ਪਰ ਸਿਰਨਾਂ ਦੀ ਆ ਫਿਕਰ ਫੋਰ ਤੇ ਲੀਸ ਸਿਰ ਸਭ ਉਪਰ ਕੀਆ ਪਿਆਰ ਦੇਖ ਬਹਾਦਰ ਸੀ ਕਿਰਿਆ ਕਰੀ ਨਾ ਕਿ ਨੂ ਆਲ ਦੇਖ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ ਆ ਹੇ ਹੇ ਸਭ ਜਗ ਭਇਓ ਜੈ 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 ਸਲੋਕ ਇਸ ਮਹਾਨ ਨਗਰ ਕੀ ਕੰਦਸ ਸੇਤੋਂ ਦੇ ਪ੍ਰਸਤੁਤੀ ਪ੍ਰਬੰਧ ਦੇ ਵੱਲੋਂ ਮੈਂਜਰ ਸਾਹਿਬ ਸਮੂਹ ਦੇ ਪ੍ਰਬੰਧ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸਪੁੱਟ ਚਾ ਇਹ ਪ੍ਰਬੰਧ ਕੀਤਾ ਗਿਆ ਸਨਦਾਰ ਕੀਤਾ ਗਿਆ ਹੈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਤਿ ਸ੍ਰੀ ਅਕਾਲ ਪਾਤਸ਼ਾਹ ਮਹਾਰਾਜ ਦੀ ਕਿਰਪਾ ਇਸ ਸ਼ਹਿਰ ਨਬੜਾਈ ਰੱਖਣ ਇਹ ਨਗਰ ਕੀਰਤਨ ਅਗਰੇ ਪੜਾਦੇ ਵੱਲ ਰਾਤ ਦਾ ਜਿਹੜਾ ਵਿਸ਼ਰਾਮ ਹੈ ਉਹ ਗੁਰਦੁਆਰਾ ਬੁਰਜ ਸਾਹਿਬ ਧਾਰੀਬਾਲ ਵਿਖੇ ਹੋਵੇਗਾ ਰਸਤੇ ਵਿੱਚ ਬਿਆਨਤ ਫੜਾ ਨੇ ਰਾਤਰੀ ਵੀ ਤਕਰੀਬ 1:00 ਵੱਜ ਗਿਆ ਸੀ ਹਜ਼ਾਰਾਂ ਸੰਗਤਾਂ ਨੇ ਰਸਤੇ ਵਿੱਚ ਇਸ ਨਗਰ ਕੀਰਤਨ ਦਾ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਮਹਾਰਾਜੀ ਦੀ ਸਿੱਖਾਂ ਦੀ ਸ਼ਹਾਦਤ ਨੂੰ ਸਜਦਾ ਕੀਤਾ ਨਮਸਕਾਰ ਕੀ ਨਮਸਕਾਰ ਕੀਤੀ ਹੈ ਬਾਰੰਗ ਬਾਹ 15 ਕੀਤੇ ਸਿੱਧੇ ਪਾਕਸ਼ਾ ਮਹਾਰਾਜ ਜਿਥੇ ਸਿੱਖ ਇਸ ਨਗਰ ਕੀਰਤਨ ਦੇ ਵਿੱਚ ਆਦਈ ਭਰ ਰਹੇ ਨੇ ਹਿੰਦੂ ਵੀਰ ਵੀ ਪਿੱਛੇ ਨਹੀਂ ਦਿੱਲੀ ਦੇ ਵਿੱਚ ਜੇ ਦਾਸ ਪੜਾ ਸਿੱਖਾਂ ਦੇ ਨੇ ਉਹਨਾਂ ਦੇ ਵਿੱਚੋਂ ਪੰਜ ਹਿੰਦੂ ਵੀਰਾਂ ਦੇ ਨੇ ਮੰਦਰਾਂ ਦੇ ਅੱਗੇ ਸਟਾਲ ਲੱਗੇ ਹੋਏ ਨੇ ਲੰਗਰ ਲੱਗੇ ਹੋਏ ਨੇ ਜਿਨ੍ਹਾਂ ਦੇ ਵਿੱਚ ਜਾਗਰਤੀ ਕੇਸ ਨਗਰ ਕੀਰਤਨ ਦੇ ਕਰਕੇ ਪੂਰੇ ਹਿੰਦੁਸਤਾਨ ਨੂੰ ਪਤਾ ਲੱਗਿਆ ਕਿ ਹਿੰਦੂ ਹਿੰਦੁਸਤਾਨ ਦੀ ਔਦ ਸਤ ਇੱਕ ਬਾਦਰ ਮਹਾਰਾਜ ਦੀ ਦਿੱਖ ਹੱਥ ਕਰਕੇ ਬੱਜੀ ਪੁਲਕ ਦੀ ਨਾ ਵਾਹਿਗੁਰੂ ਦੀ ਕਾਹਦਾ ਜਿਸ ਦੇ ਤਸਵੀਰ ਦੇ ਬੁਰਾ ਨਾਮ ਫਾਜ਼ੀ ਦੇ ਪਤਨ ਦੇ ਇਹ ਨਗਰ ਦੀ ਸੰਗੋ ਆਮ ਕੋ ਵਕ ਵਕ ਪਰਾਮਤ ਹੁੰਦਾ ਹੋਇਆ ਦੂਸਵੇਂ ਨੇ ਤੂੰ ਸਮੇਂ ਤੋਂ ਬਾਅਦ ਇਹ ਟੁੱਟਿਆ ਵਾ ਮੈਂ ਨਗਰ ਦੀ ਸੰ ਦੇ ਵਿੱਚ ਆਏ ਹੁੰਦੇ ਬਾਦ ਉਸਤਾਂ ਜੀ ਨੂੰ ਜੀਰੂ ਸਾਹਿਬਾਨਾਂ ਨੂੰ ਔਰ ਗੁਰੂ ਸਾਹਿਬ ਦੇ ਸੇਵਾਦਾਰਾਂ ਨੂੰ ਔਰ ਸ਼੍ਰੋਮਣੀ ਗੁਰਦਵਾਰਾ ਖ਼ਾਲਸਾ ਪ੍ਰਬੰਧਕ ਕਮੇਟੀ ਦੇ ਸੇਵਾਦਾਰਾਂ ਨੂੰ ਸਿਰਨਾਵਾਂ ਨੂੰ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਵਾਂ ਇਸ ਜਿਲ੍ਹੇ ਗਲਾਸਪੁਰ ਵੱਲੋਂ ਸ਼੍ਰੋਮਣੀ ਕਾਲੀਦਾਨ ਵੱਲੋਂ ਸਾਰੀਆਂ ਸੰਗਤਾਂ ਵੱਲੋਂ ਕਿ ਇਹਦੇ ਇਸ ਨਗਰ ਕੀਰਨ ਦੇ ਨਾਲ ਸਾਡੇ ਵਿੱਚ ਬਹੁਤ ਵੱਡੀ ਜਾਗਰਤ ਆਏਗੀ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਾਨੂੰ ਗੁਰੂ ਸਾਹਿਬਾਨ ਦੇ ਇਤਿਹਾਸ ਤੋਂ ਭਾਈ ਮਤੀ ਦਾ ਜੀ ਭਾਈ ਸਦੀ ਦਾ ਜੀ ਭਾਈ ਜਿਆਲਾ ਜੀ ਬਾਰੇ ਗਿਆਨ ਹੋਵੇਗਾ ਜਿਹਦੇ ਨਾਲ ਅਸੀਂ ਆਉਣ ਵਾਲੀ ਪੀੜ੍ਹੀ ਜਿਹੜੀ ਨਵੀਂ ਨਰੋਜ਼ ਬਣਾ ਕੇ ਇੱਕ ਵੰਸੀ ਸੇਵਾ ਕਰਾਂਗੇ ਇਹਨਾਂ ਕੋਈ ਜਿੰਦਾ ਹੋਇਆ ਲੰਗਾ ਸਾਹਿਬ ਇੱਕ ਵਾਰ ਤੁਹਾਨੂੰ ਜੀ ਆਇਆਂ ਕਹਿੰਦਾ ਹੋਇਆ ਫਤਿਹ ਅਰਜ਼ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ 9 ਨਵੰਬਰ ਉਹ ਰਾਜ ਦੇ ਦਿਨ ਹੀ ਲੰਗਾ ਖੁੱਲਿਆ ਸੀ ਪਰ ਅੱਜ ਬੰਦ ਹੈ ਕਹਿਣਾ ਚਾਹੁੰਦੇ ਕੁਝ ਹੈ ਕੀ ਕਹਿਣਾ ਵਾ ਇਹ ਹਿੰਦੁਸਤਾਨ ਦੀ ਸਰਕਾਰ ਨੇ ਕਰਨਾ ਹੈ ਤੇ ਹਿੰਦੁਸਤਾਨ ਦੀ ਸਰਕਾਰ ਕੋਈ ਵੀ ਆਜੇ ਦੇਸ਼ ਦੀ ਆਜ਼ਾਦੀ ਤੋਂ ਬਾਅਦ ਪਹਿਲਾਂ ਵੀ ਜਿਹੜਾ ਤਖਤ ਤੇ ਬਹਿ ਜਾਂਦਾ ਵਾ ਉਹ ਸਿੱਖਾਂ ਨਾਲ ਅਸੀਂ ਦਰਦੀ ਨਹੀਂ ਰੱਖਦਾ ਪੰਜਾਬੀਆਂ ਨਾਲ ਅਸੀਂ ਦਰਦੀ ਨਹੀਂ ਰੱਖਦਾ ਮੈਂ ਪੂਰ ਯੂਰਪ ਅਪੀਲ ਕਰਨਾ ਬੇਨਤੀ ਕਰਨਾ ਕਿ ਸਾਡੇ ਗੁਰੂ ਸਾਹਿਬ ਗੁਰੂ ਨਾਨਕ ਪਾਤਸ਼ਾਹ ਜੋ ਇੱਥੇ ਵੀ ਬਰਾਜਮਾਨ ਸੀ ਤੇ ਪਾਰਵਾਹੀ ਕਰਦੇ ਸੀ ਉਹਨਾਂ ਦੇ ਦਰਸ਼ਨਾਂ ਲਈ ਪੂਰੀ ਤਰ੍ਹਾਂ ਤੇ ਲੰਘਾ ਜਰਾ ਖੁੱਲਣਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ